ਸਤਿ ਸ਼੍ਰੀ ਅਕਾਲ ਜੀ, ਆਜੋ ਅੱਜ ਆਪਾਂ ਬਣਾਉਂਦੇ ਹਾਂ ਕੁਝ ਨਾਨ ਵੈਜ। ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਲੈ ਲਿਆ ਜੀ ਤੇਲ। ਇਹਨੂੰ ਗਰਮ ਹੋਣ ਤੱਕ ਆਪਾਂ ਇਹਦੇ ਵਿੱਚ ਅਦਰਕ, ਲਸਣ, ਪਿਆਜ਼, ਟਮਾਟਰ ਸਾਰੇ ਗ੍ਰਾਈਂਡ ਕਰਕੇ ਇਕੱਠਾ ਹੀ ਪਾ ਲਿਆ ਸੀ, ਕਿਉਂਕਿ ਟਾਈਮ ਥੋੜ੍ਹਾ ਘੱਟ ਸੀ। ਹੁਣ ਆਪਾਂ ਇਹਨੂੰ ਪਕਾਉਣ ਤੋਂ ਬਾਅਦ ਇਹਦੇ ਵਿੱਚ ਪਾਇਆ ਨਮਕ ਸਵਾਦ ਦੇ ਅਨੁਸਾਰ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਹੁਣ ਆਪਾਂ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ ਜਦੋਂ ਦੇ ਤੱਕ ਇਹਦਾ ਰੰਗ ਵੇਖੋ ਰੈੱਡ ਕਲਰ ਦਾ ਨਹੀਂ ਹੋ ਜਾਂਦਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਧੋ ਕੇ ਰੱਖਿਆ ਹੋਇਆ ਸੀ ਇੱਕ ਕਿਲੋ ਮੀਟ। ਮੀਟ ਨੂੰ ਆਪਾਂ ਮਸਾਲੇ ਦੇ ਵਿੱਚ ਪੰਜ ਤੋਂ ਸੱਤ ਮਿੰਟ ਲਈ ਭੁੰਨਾਂਗੇ ਇਸ ਤਰ੍ਹਾਂ ਹੀ ਥੋੜ੍ਹਾ ਜਿਹਾ ਢੱਕ ਕੇ। ਇਹਨੂੰ ਆਪਾਂ ਕੁੱਕਰ ਨੂੰ ਬੰਦ ਨਹੀਂ ਕਰਨਾ, ਇੱਦਾਂ ਹੀ ਢੱਕ ਕੇ ਇਹਨੂੰ ਭੁੰਨਾਂਗੇ। ਇਸ ਤਰ੍ਹਾਂ ਬਣਾਉਣਾ ਚਿਕਨ ਬਹੁਤ ਸਵਾਦ ਬਣਦਾ ਹੈ। ਤੁਹਾਨੂੰ ਜੇ ਸਾਡੀਆਂ ਵੀਡੀਓਜ਼ ਪਸੰਦ ਆਉਂਦੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਹੁਣ ਜਿੰਨੀ ਕੁ ਤੁਸੀਂ ਤਰੀ ਰੱਖਣੀ ਆ, ਘੱਟ ਜਾਂ ਵੱਧ, ਤੁਸੀਂ ਆਪਣੇ ਹਿਸਾਬ ਦੇ ਨਾਲ ਇਹਦੇ ਵਿੱਚ ਪਾਣੀ ਪਾ ਕੇ ਸੱਤ ਤੋਂ ਅੱਠ ਸੀਟੀਆਂ ਲਗਵਾਓ। ਫਿਰ ਲਾਸਟ ਦੇ ਵਿੱਚ ਤੁਸੀਂ ਪਾਓ ਕਾਲੀ ਮਿਰਚ ਤੇ ਸਾਰਿਆਂ ਦਾ ਮਨਪਸੰਦ ਧਨੀਆ। ਤੁਹਾਡਾ ਚਿਕਨ ਤਿਆਰ ਹੈ ਜੀ। ਇਹ ਬਹੁਤ ਹੀ ਜਲਦੀ ਬਣਦਾ ਹੈ, ਦਸ ਪੰਦਰਾਂ ਮਿੰਟ ਦੇ ਵਿੱਚ ਬਣ ਜਾਂਦਾ ਹੈ ਜੀ। ਟਰਾਈ ਜ਼ਰੂਰ ਕਰ।